ਨੈਸ਼ਨਲ ਪ੍ਰਿੰਸੀਪਲ ਸੈਕਟਰੀ ਵਿਕਾਸ ਕਰਗਿਰੀ ਸੋ ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਜੋ ਮਹਾਲੀ ਵਾਸੀਆਂ ਦੇ ਲਈ ਉਹਦੇ ਲਈ ਜੇਪੀਸੀ ਰੱਖੀ ਗਈ ਹੈ ਤਾਂ ਜੋ ਮਹਾਲੀ ਵਾਸੀ ਪੂਰਾ ਪੰਜਾਬ ਜਿਹੜੀ ਹੈ ਅਸੀਂ ਪੀਸੀ ਕਰ ਰਹੇ ਇਹਦੇ ਉੱਤੇ ਸੁਣ ਕੇ ਜਿਹੜੀ ਹੈ ਖੁਸ਼ੀ ਆ ਉਹ ਜ਼ਰੂਰ ਹੋਵੇਗੀ ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸੁਭਾ ਸਰਕਾਰ ਬਲੋਂ ਲੋਕਾਂ ਨੂੰ ਬਿਹਤਰ ਜਿਹੜੀਆਂ ਸੜਕੀ ਨੈਟਵਰਕ ਦੇਣ ਦਾ ਜਿਹੜਾ ਲਗਾਤਾਰ ਯਤਨ ਕੀਤੇ ਜਾ ਰਹੇ ਸਾਰੇ ਪਾਸੇ ਇਸ ਸਿੱਧੀ ਸਾਹਿਬ ਵਿੱਚ ਪੰਜਾਬ ਸਰਕਾਰ ਵੱਲੋਂ ਜਿੱਥੇ ਪੰਜਾਬ ਦੇ ਮੁੱਖ ਮਾਰਗਾਂ ਤੇ ਪਿੰਡੂ ਸੜਕਾਂ ਦਾ ਨਵੀਨੀਕਰਨ ਕਰਵਾਇਆ ਜਾ ਰਿਹਾ ਉੱਥੇ ਪੰਜਾਬ ਦੇ ਸਭ ਤੋਂ ਵੱਡੇ ਸ਼ਹਿਰ ਸਹਿਬਜ਼ਾਦਾ ਅਜੀਤ ਸਿੰਘ ਨਗਰ ਨਿਯ ਸੜਕਾਂ ਦੇ ਨਵੀਕਨ ਦਾ ਕਾਰਜ ਜਿਹੜਾ ਆਰੰਭਿਆ ਜਾ ਰਿਹਾ ਹੈ ਜਿਸ ਮਾਨ ਸਰਕਾਰ ਵੱਲੋਂ ਐਸਐਸ ਨਗਰ ਮਹਾਲੀ ਨੂੰ ਵਿਸ਼ਵ ਪੱਦਰੀ ਬਣਾਉਣ ਲਈ ਵੱਡੇ ਪੱਧਰ ਤੇ ਵਿਕਾਸ ਕਾਰਜ ਸ਼ੁਰੂ ਕੀਤੇ ਜਾ ਰਹੇ ਐਸਐਸ ਨਗਰ ਦੇ ਮਾਸਟਰ ਪਲਾਨ ਦੀ ਤਰਜ਼ ਤੇ ਸ਼ਹਿਰ ਦੀ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਨੈਕਸਟ ਜਨਰੇਸ਼ਨ ਪ੍ਰੋਗਰਾਮ ਉਲੀਕਿਆ ਗਿਆ ਇਸ ਪ੍ਰੋਜੈਕਟ ਤਹਿਤ ਮਹਾਲੀ ਸ਼ਹਿਰ ਦੀਆਂ ਗਮਾੜਾ ਅਤੇ ਨਗਰ ਨਿਗਮ ਦੀਆਂ ਪੈਨੀਆਂ ਪ੍ਰਮੁੱਖ ਸੜਕਾਂ ਅਤੇ ਜੰਕਸ਼ਨਾਂ ਚੌਕਾਂ ਲਈ ਸੁਧਾਰ ਲਈ ਕੰਮ ਜੰਗੀ ਪੱਧਰ ਤੇ ਕੀਤੇ ਜਾਣਗੇ ਇਹਨਾਂ ਕੰਮਾਂ ਵਿੱਚ ਇਹ ਸਾਰੇ ਸ਼ਾਮਲ ਹਨ ਸੜਕਾਂ ਦਾ ਨਵੀਨੀਕਰਨ ਇਸ ਪ੍ਰੋਜੈਕਟ ਤੇ ਸ਼ਹਿਰ ਦੀਆਂ ਮੁੱਖ ਸੜਕਾਂ ਦੀ ਅਪਗ੍ਰੇਸ਼ਨ ਅਤੇ ਸਟਰੈਂਥਿੰਗ ਕੀਤੀ ਜਾਵੇਗੀ ਤਾਂ ਜੋ ਆਵਾਜਾਈ ਨੂੰ ਸੁਚਾਰੂ ਬਣਾਇਆ ਜਾ ਸਕੇ ਅਤੇ ਟ੍ਰੈਫਿਕ ਦੀ ਸਮੱਸਿਆ ਦਾ ਜਿਹੜਾ ਹੱਲ ਹੋ ਸਕੇਗਾ ਸੋ ਸੜਕਾਂ ਦੇ ਸਰਫੇਸਿੰਗ ਜਿਹੜੇ ਟੁੱਟੀਆਂ ਸੜਕਾਂ ਦੀ ਮੁਰੰਮਤ ਕਰਕੇ ਉਹਨਾਂ ਦੀ ਸਰਫੇਸਿੰਗ ਕੀਤੀ ਜਾਵੇਗੀ ਇਸ ਨਾਲ ਰਾਹਗੀਰਾਂ ਨੂੰ ਜਿਹੜਾ ਬਿਹਤਰ ਸਫਰ ਦੀ ਸਹੂਲਤ ਮਿਲੇਗੀ ਸੜਕਾਂ ਦਾ ਸੁੰਦਰੀਕਰਨ ਸੜਕਾਂ ਦੇ ਨਾਲ-ਨਾਲ ਜੰਕਸ਼ਨਾਂ ਦਾ ਸੁੰਦਰੀਕਰਨ ਬਿਊਟੀਫਾਈਸੈਂਟਰੀ ਕੀਤਾ ਜਾਵੇਗਾ ਤੇ ਇਸ ਵਿੱਚ ਲੈਂਡਸਕੇਪਿੰਗ ਆਧੁਨਿਕ ਲਾਈਟਾਂ ਤੇ ਹਰਿਆਲੀ ਬਣਾਉਣ ਤੇ ਜ਼ੋਰ ਦਿੱਤਾ ਜਾਵੇਗਾ ਇਹ ਸਾਰੇ ਵਿਕਾਸ ਕਾਰਜ ਐਨਐਚਆਈ ਦੀ ਤਰਫੇ ਐਚਐਮ ਪੋਰਟਲ ਰਹੀ ਕਰਵਾਏ ਜਾਣਗੇ ਐਚ ਐਮ ਮੂੜ ਤੱਕ ਜਿਸ ਠੇਕੇਦਾਰ ਨੂੰ ਕੰਪਨੀ ਅਲਾਟ ਕੀਤਾ ਜਾਵੇਗਾ ਉਸ ਨੂੰ ਅਗਲੇ 10 ਸਾਲਾਂ ਦਾ ਜਿਹੜਾ ਉਸ ਦੀ ਜਿਹੜਾ ਨਵੀਕਨ ਹੋਏਗਾ ਉਹਦੀ ਸਾਬ ਸੰਭਾਲ ਜਿਹੜਾ ਉਹ ਠੇਕੇਦਾਰ 10 ਸਾਲ ਦੀ ਜਿਹੜੀ ਜਿੰਮੇਵਾਰੀ ਉਹ ਠੇਕੇਦਾਰ ਦੀ ਹੋਵੇਗੀ ਉਹਦੀ ਮੇਨਟੇਨੈਂਸ 1 ਇੰਚ ਵੀ ਜਿਹੜਾ ਇਹ ਸੜਕਾਂ ਦੇ ਉੱਤੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਤੋ ਨਾਲ ਦੀ ਨਾਲ ਕੁਝ ਘੰਟਿਆਂ ਦੇ ਵਿੱਚ ਉਹਦਾ ਜਿਹੜਾ ਉਹ ਹੱਲ ਕੀਤਾ ਜਾਵੇ ਜੀ ਪਾਰਕ ਟ੍ਰਾਇਜਮਾਰਕ ਅਥਾਰਟੀ ਜਾਨੀ ਕਿ ਐਨ ਐਚ ਆਈ ਦਿੱਤਰ ਤੇ ਠੇਕੇਦਾਰ ਨੂੰ ਅਦਾਗੀ ਕਰਾਂਗੇ ਤਾਂ ਜੋ ਸੜਕਾਂ ਦੀ ਲੰਬੇ ਸਮੇਂ ਤੱਕ ਸਾਬ ਸੰਭਾਲ ਯਕੀਨੀ ਬਣਾਈ ਜਾ ਸਕੇ ਸੜਕਾਂ ਦੇ ਸਾਰੇ ਕੰਮਾਂ ਲਈ ਠੇਕੇਦਾਰ ਕੰਪਨੀ ਨੂੰ 40 ਤੋਂ ਲੈ ਕੇ 60 ਫਾਰਮੂਲੇ ਤਹਿਤ ਅਦਾਗੀ ਕੀਤੀ ਜਾਵੇਗੀ ਇਸ ਫਾਰਮੂਲੇ ਅਨੁਸਾਰ 40% ਪੈਸਾ ਸਰਕਾਰ ਵੱਲੋਂ ਨਿਰਮਾਣ ਦੇ ਦੌਰਾਨ ਲਿੱਤਾ ਜਾਊਗਾ ਜਿੰਦਾ ਇੰਦਾ ਕੰਮ ਚੱਲਦਾ ਜਾਏਗਾ ਉਹਦੇ ਵਿੱਚ 40% ਜਿਹੜਾ ਉਹ ਉਹਨੂੰ ਪੇਮੈਂਟ ਹੋਵੇਗੀ 60% ਪੈਸਾ ਠੇਕਦਾਰ ਕੰਪਨੀ ਜਿਹੜੀ ਆ ਖੁਦ ਲਗਾਵੇਗੀ ਜੋ ਉਸ ਨੂੰ ਕੰਮ ਪੂਰਾ ਹੋਣ ਤੋਂ ਬਾਅਦ ਇਹ ਨਹੀਂ ਵੀ ਕੰਮ ਸ਼ੁਰੂਆਤ ਹੋ ਗਈ ਪਹਿਲਾਂ ਠੇਕਦਾਰ ਪੈਸੇ ਲੈ ਗਏ ਵਿੱਚ ਕੰਮ ਰੁਗ ਗਿਆ ਇਸ ਤਰ੍ਹਾਂ ਨਹੀਂ ਹੋਏਗਾ 40% ਪੈਸਾ ਉਹਨੂੰ ਕੰਮ ਦੇ ਵਿੱਚ ਮਿਲੇਗਾ ਜਿਹੜਾ 60% ਆ ਪਰਸੈਂਟ ਪੈਸਾ ਉਹ ਕੰਪਨੀ ਜਿਹੜੀ ਖੁਦ ਲਗਾ ਕੇ ਉਹਨੂੰ ਅਸੀਂ ਜਿਹੜੇ ਸਰਕਾਰ ਵੱਲੋਂ 10 ਸਾਲਾਂ ਦੇ ਵਿੱਚੋਂ ਪੈਸਾ ਉਹਨੂੰ ਮਿਲੇਗਾ ਉਹ ਵੀ ਇਹਨੂੰ ਕਿਸ਼ਤਾਂ ਰਾਹੀਂ ਮਿਲਦਾ ਜਿੱਤਾ ਜਾਵੇਗਾ ਇਸ ਨਾਲ ਠੇਕੇਦਾਰ ਦੀ ਕੰਪਨੀ ਦੀ ਜ਼ਿੰਮੇਵਾਰੀ ਜਵਾਬਦੇਹ ਜਕੀਨੀ ਬਣਾਏਗੀ ਲੋਕਾਂ ਨੂੰ ਲੰਮੇ ਸਮੇਂ ਤੱਕ ਬਿਹਤਰ ਸੜਕੀਆਂ ਸੜਕੀ ਸਹੂਲਤਾਂ ਜਿਹੜੀਆਂ ਮਿਲਣੀਆਂ ਰਹਿਣਗੀਆਂ 10 ਸਾਲ ਤੱਕ ਦੀ ਕੋਈ ਟੈਨਸ਼ਨ ਨਹੀਂ ਹੋਵੇਗੀ ਕਿ ਸੜਕ ਦੇ ਵਿੱਚ ਕਿਤੇ ਖੱਡਾ ਪੈ ਗਿਆ ਜਾਂ ਕੋਈ ਫੁੱਟਪਾਥ ਤੇ ਜਾਂ ਸਾਈਕਲ ਪਾਸ ਤੇ ਕੋਈ ਵੀ ਪ੍ਰੋਬਲਮ ਆ ਗਈ ਔਰ ਕੁਝ ਘੰਟਿਆਂ ਦੇ ਵਿੱਚ ਉਹ ਜਿਹੜੀ ਹੈ ਠੇਕੇਦਾਰ ਉਹਨੂੰ ਕੰਪਲੀਟ ਕਰੇਗਾ ਵਿਕਾਸ ਕਾਰਜਾਂ ਵਿੱਚ ਉੱਚ ਮਿਆਰੀ ਗੁਣਵੱਤਾ ਜਕੀਨੀ ਬਣਾਈ ਜਾਵੇਗੀ ਇਸ ਸਬੰਧੀ ਉੱਚ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਗਏ ਹਨ ਕਿ ਸ਼ਹਿਰ ਦੀਆਂ ਸੜਕਾਂ ਦੇ ਇਹ ਸਾਰੇ ਕੰਮ ਨਿਰਧਾਰਤ ਸਮੇਂ ਦੇ ਅੰਦਰ ਅੰਦਰ ਮੁਕੰਮਲ ਕੀਤੇ ਜਾਣਗੇ ਅਤੇ ਗੁਣਵੱਤਾ ਵਿੱਚ ਕਿਸੇ ਕਿਸਮ ਦੀ ਘਾਟ ਨਾ ਆਵੇ ਇਹ ਜਿਹੜਾ ਤਕਰੀਬਨ ਫਰਵਰੀ ਤੋਂ ਕੰਮ ਜਿਹੜਾ ਸਟਾਰਟ ਹੋ ਜਾਣਾ ਅਕਤੂਬਰ ਮਹੀਨੇ ਤੱਕ ਪੂਰਾ ਤਿਆਰ ਹੋ ਕੇ ਮਹੱਲੀ ਦੀਆਂ ਸੜਕਾਂ ਪੂਰੇ ਦੇਸ਼ ਦੇ ਵਿੱਚ ਇੱਕ ਇਹੋ ਜਿਹੀ ਸੜਕਾਂ ਬਣ ਜਾ ਰਹੀਆਂ ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਨਹੀਂ ਕਹਿ ਸਕਦੇ ਕਿ ਫਲਾਨੇ ਸ਼ਹਿਰ ਦੇ ਵਿੱਚ ਹੀ ਸੜਕਾਂ ਹੈਗੀਆਂ ਸਭ ਤੋਂ ਸੁੰਦਰ ਸ਼ਹਿਰ ਜਿਹੜਾ ਮਹੱਲੀ ਦੀਆਂ ਮਹੱਲੀ ਜਾਣਿਆ ਜਾਵੇਗਾ ਸੜਕਾਂ ਦੁਕਾਨ ਸੂਬਾ ਪੰਜਾਬ ਸਰਵਿਸ ਸਾਲ ਵਾਸੀਆਂ ਨੂੰ ਆਧੁਨਿਕ ਅਤੇ ਸਾਫ਼ ਸੁਥਰਾ ਵਾਤਾਵਰਣ ਮਹਈਆ ਕਰਵੋਣੀ ਵਚਨਬੱਧ ਹੈ ਅਸੀਂ ਇਸ ਅੰਤਰ ਕੰਮ ਕਰਦੇ ਰਹਾਂਗੇ ਹੁਣ ਮੈਂ ਚਾਹਾਂਗਾ ਕਿ ਥੋੜਾ ਸਕਰੀਨ ਤੇ ਤੁਹਾਨੂੰ ਦਿਖਾ ਦਈਏ ਕਿ ਹੁਣ ਇਸ ਟਾਈਮ ਕੀ ਹੈ ਤਿਲਕ ਤਿਆਰ ਹੋਣ ਤੋਂ ਬਾਅਦ ਕਿਸ ਤਰ੍ਹਾਂ ਹੋ ਜਾਏਗਾ ਦਿਖਾਓ ਬੇਟਾ ਸਕਰੀਨ ਚ ਚਲਾਈ ਆ ਜਿਹੜੀਆਂ ਇਹ ਲਾਈਨ ਹੈ ਇਹਦੇ ਵਿੱਚ ਇੰਨੀਆਂ ਸੜਕਾਂ ਜਿਹੜੀਆਂ ਮਹੱਲੀ ਦੀਆਂ ਇਹ ਸਾਰੀਆਂ ਅਰਮਨ ਰੋਡ ਜਿਹੜੀਆਂ ਆਪਣੀਆਂ ਮਹੱਲੀ ਸੈਰ ਦੀਆਂ ਇਹ ਇਹ ਬਣ ਜਾ ਰਹੀਆਂ